ਖੁਸ਼ਕਿਸਮਤ ਔਰਤਾਂ ਦੀ ਨਿਸ਼ਾਨੀ। ਨੰਬਰ 1, ਜਿਨ੍ਹਾਂ ਕੁੜੀਆਂ ਦਾ ਚਿਹਰਾ ਉਹਨਾਂ ਦੇ ਪਤੀ ਦੇ ਚਿਹਰੇ ਵਰਗਾ ਹੁੰਦਾ ਹੈ, ਅਜਿਹੀਆਂ ਕੁੜੀਆਂ ਬਹੁਤ ਖੁਸ਼ਕਿਸਮਤ ਹੁੰਦੀਆਂ ਹਨ। ਨੰਬਰ 2, ਜਿਨ੍ਹਾਂ ਔਰਤਾਂ ਦੀ ਨਾਭੀ ਵੱਡੀ ਅਤੇ ਡੂੰਘੀ ਹੁੰਦੀ ਹੈ, ਉਹ ਔਰਤਾਂ ਸ਼ੁਭ ਮੰਨੀਆਂ ਜਾਂਦੀਆਂ ਨੇ ਅਤੇ ਖੁਸ਼ਹਾਲੀ ਉਹਨਾਂ ਦੇ ਪੈਰ ਚੁੰਮਦੀ ਹੈ। ਨੰਬਰ 4, ਜਿਸ ਔਰਤ ਦੀ ਠੋਡੀ ਉੱਤੇ ਕਾਲਾ ਤਿਲ ਹੋਵੇ, ਉਹ ਔਰਤ ਭਾਗਾਂ ਵਾਲੀ ਹੈ, ਉਹ ਆਪਣੇ ਪਤੀ ਲਈ ਬਹੁਤ ਖੁਸ਼ਕਿਸਮਤ ਹੈ। ਨੰਬਰ 6, ਜੇਕਰ ਤੁਸੀਂ ਲੜਕੀ ਨੂੰ ਦੇਖਣ ਜਾਂਦੇ ਹੋ ਤਾਂ ਇਸ ਗੱਲ ਦਾ ਧਿਆਨ ਰੱਖਣਾ ਚਾਹੀਦਾ ਹੈ ਕਿ ਉਸ ਦੇ ਪੈਰ ਦੀ ਛੋਟੀ ਉਂਗਲੀ ਜ਼ਮੀਨ ਨੂੰ ਛੂੰਹਦੀ ਹੈ, ਅਜਿਹੀ ਔਰਤ ਨੂੰ ਸ਼ੁਭ ਮੰਨਿਆ ਜਾਂਦਾ ਹੈ। ਨੰਬਰ 7, ਜਿਸ ਔਰਤ ਦੇ ਦੰਦ ਲੰਬੇ ਹੁੰਦੇ ਹਨ, ਅਜਿਹੇ ਲੰਬੇ ਦੰਦਾਂ ਵਾਲੀਆਂ ਔਰਤਾਂ ਨੂੰ ਕਦੇ ਵੀ ਪੈਸੇ ਨਾਲ ਜੁੜੀਆਂ ਸਮੱਸਿਆਵਾਂ ਦਾ ਸਾਹਮਣਾ ਨਹੀਂ ਕਰਨਾ ਪੈਂਦਾ। ਨੰਬਰ 8, ਜਿਨ੍ਹਾਂ ਲੜਕੀਆਂ ਦੇ ਪੈਰਾਂ 'ਤੇ ਸ਼ੰਖ, ਕਮਲ ਜਾਂ ਚੱਕਰ ਦਾ ਚਿੰਨ੍ਹ ਹੁੰਦਾ ਹੈ, ਉਹ ਬਹੁਤ ਖੁਸ਼ਕਿਸਮਤ ਮੰਨੀਆਂ ਜਾਂਦੀਆਂ ਹਨ। ਅਜਿਹੀਆਂ ਲੜਕੀਆਂ ਜ਼ਿੰਦਗੀ 'ਚ ਬਹੁਤ ਤਰੱਕੀ ਕਰਦੀਆਂ ਹਨ। ਨੰਬਰ 9, ਲੰਬੇ ਵਾਲ ਰੱਖਣ ਵਾਲੀਆਂ ਔਰਤਾਂ ਨੂੰ ਖੁਸ਼ਕਿਸਮਤ ਮੰਨਿਆ ਜਾਂਦਾ ਹੈ। ਅਜਿਹੀਆਂ ਔਰਤਾਂ ਨੂੰ ਆਪਣੀ ਕਿਸਮਤ ਤੋਂ ਸਾਰੇ ਸੁੱਖ ਅਤੇ ਆਨੰਦ ਪ੍ਰਾਪਤ ਹੁੰਦੇ ਹਨ। ਨੰਬਰ 10, ਜਿਨ੍ਹਾਂ ਕੁੜੀਆਂ ਦੀਆਂ ਅੱਖਾਂ ਕਮਲ ਦੀਆਂ ਪੰਖੜੀਆਂ ਵਰਗੀਆਂ ਹੁੰਦੀਆਂ ਹਨ ਅਤੇ ਉਹਨਾਂ ਦੇ ਵਿਚਕਾਰ ਦੀ ਜਗ੍ਹਾ ਦੁੱਧ ਵਰਗੀ ਚਿੱਟੀ ਹੁੰਦੀ ਹੈ, ਉਹ ਕੁੜੀਆਂ ਆਪਣੇ ਪਤੀ ਲਈ ਕਿਸਮਤ ਵਾਲੀਆਂ ਹੁੰਦੀਆਂ ਹਨ। ਨੰਬਰ 13, ਜਿਨ੍ਹਾਂ ਔਰਤਾਂ ਦੇ ਕੰਨ ਲੰਬੇ, ਉੱਪਰ ਤੋਂ ਚੌੜੇ ਅਤੇ ਹੇਠਾਂ ਤੋਂ ਨੁਕੀਲੇ ਹੁੰਦੇ ਹਨ, ਅਜਿਹੀਆਂ ਔਰਤਾਂ ਬਹੁਤ ਖੁਸ਼ਕਿਸਮਤ ਹੁੰਦੀਆਂ ਹਨ। ਇਹਨਾਂ ਦੀ ਉਮਰ ਬਹੁਤ ਲੰਬੀ ਹੁੰਦੀ ਹੈ। ਨੰਬਰ 14, ਜਿਸ ਔਰਤ ਦੀ ਗਰਦਨ ਲੰਬੀ ਹੁੰਦੀ ਹੈ, ਉਸ ਨੂੰ ਸ਼ੁਭ ਮੰਨਿਆ ਜਾਂਦਾ ਹੈ। ਸ਼ਾਸਤਰਾਂ ਅਨੁਸਾਰ ਜਿਨ੍ਹਾਂ ਕੁੜੀਆਂ ਦੀ ਗਰਦਨ ਲੰਬੀ ਹੁੰਦੀ ਹੈ, ਉਹ ਬਹੁਤ ਖੁਸ਼ਕਿਸਮਤ ਹੁੰਦੀਆਂ ਹਨ। ਵੀਡੀਓ ਚੰਗੀ ਲੱਗੀ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਹੋਰ ਵੀ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ।